ਆਪਾਂ ਤਾਂ ਇਸ ਗੱਲ ਨੂੰ ਮਿਹਣੇ ਦੇ ਤੌਰ ਤੇ ਦੇਖਦੇ ਹਾਂ, ਜਾਂ ਇਹ ਤੂੰ DC ਲੱਗ ਜਾਏਗਾ, ਲੱਗ ਗਿਆ DC, ਇਹ ਸਾਡਾ ਮਿਹਣਾ ਹੋ ਗਿਆ।
ਤੂੰ DC ਲੱਗਿਆ ਵੱਡਾ। ਹਾਂ ਬਿਲਕੁਲ, ਇੱਕ ਮਿਹਣਾ ਹੋ ਚੁੱਕਿਆ।
ਅਸੀਂ ਇਹਨੂੰ ਪੋਜ਼ਿਟਿਵਲੀ ਕਿਉਂ ਨਹੀਂ ਲਿਆ?
ਬਿਲਕੁਲ ਉਹੀ ਪ੍ਰੋਬਲਮ ਉਹੀ ਹੈ।
ਮਤਲਬ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਜੇ ਗੱਡੀ ਸ਼ਰੀਕ ਨੂੰ ਦੇਖ ਕੇ ਖੜੀ ਕਰ ਸਕਦੇ ਹਾਂ, ਟਰੈਕਟਰ ਲਿਆ ਕੇ ਖੜਾ ਕਰ ਸਕਦੇ ਹਾਂ, ਜੇ ਸ਼ਰੀਕ ਦਾ ਨਿਆਣਾ ਕੈਨੇਡਾ ਗਿਆ ਸੀ, ਆਪਦਾ ਕੈਨੇਡਾ ਪਹੁੰਚਾਇਆ, ਭਾਵੇਂ ਆਪਦੀ ਬਾਂਹ ਵੱਢਣੀ ਪੈ ਜੇ ਸਾਨੂੰ ਪਹੁੰਚਾਉਂਦੇ ਹਾਂ, ਤੇ ਫਿਰ ਇਹ ਵੀ ਧਾਰ ਲਈਏ ਨਾ ਵੀ ਇਹਦਾ ਪੁੱਤ DC ਲੱਗਿਆ, ਮੈਂ ਵੀ DC ਬਣਾ ਕੇ ਹਟੂੰਗਾ।
ਹੂੰ ਹੂੰ ਬਿਲਕੁਲ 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 ਹੂੰ ਬਿਲਕੁਲ। ਇਹ ਆਪਣੇ ਕੀ ਹੈ ਕਿ ਆਪਣੇ ਥੋੜ੍ਹਾ ਟੋਲਰੈਂਸ ਘੱਟ ਹੈ। ਆਪਾਂ ਨੂੰ ਐਂ ਹੁੰਦਾ ਵੀ ਪਹਿਲੀ ਗੱਲ ਤਾਂ ਇਹ ਮਾਈਂਡ ਦੇ ਵਿੱਚ ਹੈ ਸੋਸ਼ਲ ਮੀਡੀਆ ਦੇਖ ਦੇਖ ਕੇ ਕਿ ਇਹ ਐਗਜ਼ਾਮ ਬਹੁਤ ਜ਼ਿਆਦਾ ਔਖਾ ਹੈ ਤੇ ਆਪਾਂ ਨਹੀਂ ਕਰ ਸਕਦੇ। ਪਹਿਲੀ ਗੱਲ ਤਾਂ ਇਹ ਮਾਈਂਡ ਦੇ ਵਿੱਚ ਹੈ, ਆਪਾਂ ਤਾਂ ਐਗਜ਼ਾਮ ਕਰ ਹੀ ਨਹੀਂ ਸਕਦੇ।
ਇਹੀ ਗੱਲ ਹੈ। ਹੂੰ
ਮੈਂ ਇਹੋ ਜਿਹੇ ਬੱਚਿਆਂ ਨੂੰ ਪਰਸਨਲੀ ਜਾਣਦਾ ਜਿਹੜੇ 10ਵੀਂ ਤੇ 12ਵੀਂ ਤੋਂ ਪਹਿਲਾਂ ਦੋ ਦੋ ਵਾਰੀ ਫੇਲ ਹੋਏ ਆ ਤੇ ਅੱਜ IAS IPS ਲੱਗੇ ਹੋਏ ਆ, ਕਾਹਤੋਂ ਨਹੀਂ ਕਰ ਸਕਦੇ? ਮੈਂ ਇਹੋ ਜਿਹੇ ਬੱਚਿਆਂ ਨੂੰ ਜਾਣਦਾ ਗਾ ਯੂਪੀ ਬਿਹਾਰ ਦੇ ਜਿਹੜੇ ਬਹੁਤ ਜ਼ਿਆਦਾ ਵਰਸਟ ਸਰਕਮਸਟੈਂਸਸ ਦੇ ਵਿੱਚ ਹੈ।
ਹੂੰ
ਹਿੰਦੀ ਵੀ ਵਧੀਆ ਨਹੀਂ ਉਹਨਾਂ ਦੀ, ਉਹਨਾਂ ਦੀ ਇੰਗਲਿਸ਼ ਵੀ ਵਧੀਆ ਨਹੀਂ, ਫਿਰ ਵੀ they are struggling ਕਿ ਸ਼ਾਇਦ ਤੁੱਕਾ ਲੱਗ ਜੇ, ਨਿਕਲ ਜੇ। ਆਪਾਂ ਪੇਰੈਂਟਸ ਨੇ ਹੀ ਮੰਨ ਲਿਆ ਕਿ ਛੱਡ ਯਾਰ, ਤੂੰ ਕਿੱਥੇ DC ਬਣ ਜਾਏਗਾ, ਮੇਰਾ ਜਵਾਕ ਕਿੱਥੇ DC ਬਣ ਜਾਊਗਾ।
ਹੂੰ
ਉਹਨਾਂ ਦੇ ਪੇਰੈਂਟਸ ਦੇ ਮਨ ਦੇ ਵਿੱਚ ਇੱਕ ਗੱਲ ਹੈ, ਕਿਉਂਕਿ ਪਹਿਲਾਂ ਉਹਨੇ ਪੇਰੈਂਟਸ ਵੀ ਤਿਆਰੀ ਕਰਦੇ ਸੀ ਜਾਂ ਪਤਾ ਤਾਂ ਹੁੰਦਾ ਸੀਗਾ।
ਹੂੰ
ਆਪਣੇ ਕੋਲੇ ਜੋ ਮਿਡਲ ਕਲਾਸ ਹੈ ਨਾ ਪੰਜਾਬ ਦੀ, that is creating very big problem.
ਹੂੰ
We always have an alternative. ਉਹ ਛੱਡ ਯਾਰ, ਤੂੰ 1 ਸਾਲ 2 ਸਾਲ ਟਰਾਈ ਕਰ, ਨਹੀਂ ਹੋਇਆ ਤਾਂ ਕੁਝ ਹੋਰ ਹੈ। ਯੂਪੀ ਬਿਹਾਰ ਇਹਨਾਂ ਸਟੇਟਸ ਦੇ ਵਿੱਚ ਜਾਂ ਤਾਂ ਬਹੁਤ ਜ਼ਿਆਦਾ ਰਿਚ ਹੈ ਜਾਂ ਬਿਲਕੁਲ ਪੂਅਰ ਹੈ, ਤੇ do not have that strong middle class, ਜਿਸ ਕਰਕੇ ਆਪਾਂ ਹਮੇਸ਼ਾ ਆਲਟਰਨੇਟਿਵ ਆਪਦੇ ਬੱਚਿਆਂ ਨੂੰ ਥੋੜਾ ਸੁੱਖ ਦੇ ਵਿੱਚ ਰੱਖਦੇ ਹਾਂ।
ਹੂੰ
ਉਹ ਕਹਿੰਦੇ ਚੰਗੀ ਤਰ੍ਹਾਂ ਰਗੜ ਕੇ ਪੜੋ।
ਮਿਹਣਾ ਵੀ ਕੰਮ ਆ ਜਾਂਦਾ। ਮੇਰੇ ਯਾਦ ਆ ਰਹੀ ਹੈ ਗੱਲ ਕਿ ਮੇਰੇ ਮਦਰ ਦੇ ਨਾਨਕੇ ਨੇ ਬਠਿੰਡੇ, ਤੇ ਉਹ ਤਕਰੀਬਨ ਸਾਰੇ ਡਾਕਟਰਸ ਤੇ IAS family ਹੈ ਉਹ। ਤੇ ਉਹ ਮਾਸੀ ਦਾ ਬੇਟਾ, ਉਹਨਾਂ ਦਾ ਟਾਇਰਾਂ ਦਾ ਬਿਜ਼ਨਸ ਸੀ, ਤੇ ਉਹ 10ਵੀਂ ਚੋਂ ਤੁਹਾਡੇ ਕਹਿਣ ਤਰ੍ਹਾਂ ਬਹੁਤ ਘੱਟ ਨੰਬਰ ਆਏ ਸੀ। ਤੇ ਉਹ ਜਦੋਂ ਜਾਂਦੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਤੂੰ ਤਾਂ ਟਾਇਰ ਹੀ ਵੇਚਣੇ। ਉਹਦੇ ਇੰਨੀ ਦਿਲ 'ਤੇ ਗੱਲ ਲੱਗੀ, ਤੇ ਹੁਣ ਉਹ ਰਿਟਾਇਰ ਹੋਏ ਨੇ, ਕਮਿਸ਼ਨਰ ਇਨਕਮ ਟੈਕਸ IRS ਸੀਗੇ। ਤੇ ਉਹਨਾਂ ਦੀ ਕਹਾਣੀ ਜਦੋਂ ਸੁਣਦੇ ਆ ਤਾਂ ਉਹ ਕਹਿੰਦੇ ਕਿ ਮੈਨੂੰ ਸਿਰਫ ਇਹ ਗੱਲ ਮਹਿਸੂਸ ਹੋਈ ਵੀ ਇਹਨਾਂ ਨੇ ਮਿਹਣਾ ਮਾਰਤਾ ਵੀ ਤੁਸੀਂ ਕਿਸੇ ਜੋਗੇ ਨਹੀਂ, ਤੇ ਫਿਰ ਮੈਂ ਕਿਹਾ ਮੈਂ ਕਰਕੇ ਦਿਖਾਊਂਗਾ ਹੁਣ।
ਮਿਹਨਤ ਕਰਕੇ ਬਿਲਕੁਲ ਇਹ ਚੀਜ਼ਾਂ ਨੂੰ ਉਹੀ ਮੈਂ ਕਹਿੰਦਾ, ਮਾਈਂਡਸੈਟ is very important. ਆਪਾਂ ਗੱਲ ਕਰ ਰਹੇ ਸੀ, ਜੇ ਪੋਜ਼ਿਟਿਵ ਮਾਈਂਡਸੈਟ ਹੈ ਤਾਂ ਕਿਸੇ ਲਈ ਉਹ ਮਿਹਣਾ ਹੋ ਸਕਦਾ ਹੈ। ਜੇ ਨੈਗੇਟਿਵ ਮਾਈਂਡਸੈਟ ਹੈ, ਯਾਰ ਮੈਂ ਤਾਂ ਹੁਣ ਕਰਦਾ ਹੀ ਨਹੀਂ ਕੁਛ। If you are in a position to create a positive mindset, ਤੇ ਖਾਸ ਕਰਕੇ ਪੰਜਾਬੀ ਦਾ ਪੋਜ਼ਿਟਿਵ ਮਾਈਂਡਸੈਟ ਲਈ ਜਾਣੇ ਜਾਂਦੇ ਆ। ਆਪਾਂ ਤਾਂ ਕਿਹਾ ਜਾਂਦਾ ਪਹਿਲਾਂ ਕੰਮ ਕਰ ਲੈਂਦੇ, ਬਾਅਦ ਚ ਸੋਚਦੇ ਆ।
ਪਰ ਸਾਨੂੰ ਕੀ ਕਰਨਾ ਪਊਗਾ ਕਿ ਅਸੀਂ ਸੁਸਾਇਟੀ 'ਚ ਇਹਨੂੰ ਐਜ਼ ਅ ਕਲਚਰ ਡਿਵੈਲਪ ਕਰੀਏ? ਜੇ ਤੁਸੀਂ ਦੇਖੋ ਕਿ ਸਾਡੇ ਨੌਜਵਾਨ ਕ੍ਰਿਕਟ ਖੇਡਦੇ, ਅਸੀਂ ਗੇਮ 'ਚ ਕਿੰਨਾ ਵਧੀਆ ਪਰਫਾਰਮ ਕਰਦੇ ਹਾਂ।
ਇਹ ਪਰਫਾਰਮ ਕੈਪਟਨ ਸ਼ੁਭਮ, ਯੈਸ, ਪੰਜਾਬੀ ਤੇ ਯੈਸ, ਮੁੰਡੇ ਪੰਜਾਬੀ, ਯੈਸ, ਹਾਂ,
ਅੱਜ ਇੰਡੀਅਨ ਕੈਪਟਨ ਦੋਵੇਂ ਕੁੜੀਆਂ ਦਾ ਵੀ ਪੰਜਾਬੀ, ਮੁੰਡਿਆਂ ਦਾ ਵੀ ਪੰਜਾਬੀ। ਤੁਸੀਂ ਦੇਖੋ IPL 'ਚ ਸਾਡੇ ਹਰ ਟੀਮ 'ਚ ਦੋ ਦੋ ਤਿੰਨ ਤਿੰਨ ਪਲੇਅਰ ਪਰਫਾਰਮ ਕਰ ਰਹੇ, ਕਿਉਂਕਿ ਸਾਰਾ ਪੰਜਾਬ ਹੀ ਕ੍ਰਿਕਟ ਖੇਡੀ ਜਾਂਦਾ।
ਯੈਸ ਯੈਸ, ਬਿਲਕੁਲ
ਬੱਚਾ ਪੈਦਾ ਹੁੰਦਾ, ਉਹਦੇ ਹੱਥ 'ਚ ਬੈਟ ਆ ਜਾਂਦਾ।
ਬਿਲਕੁਲ ਬਿਲਕੁਲ।
ਤੇ ਇਹ ਮਾਹੌਲ ਕਿਵੇਂ malukaIAS ਕਿਵੇਂ ਕੰਟਰੀਬਿਊਟ ਕਰ ਸਕਦਾ ਹੈ ਕਿ ਅਸੀਂ ਘਰ ਘਰ 'ਚ ਮਾਹੌਲ ਪੈਦਾ ਕਰ ਦਈਏ ਕਿ ਆਓ ਆਈ ਅਸੀਂ DC SSP ਲੱਗਣਾ ਯਾਰ, ਆਓ ਮਾਹੌਲ ਪੈਦਾ ਕਰੀਏ?
ਦੇਖੋ, ਇਹ ਸਿਰਫ malukaIAS ਨਹੀਂ, ਤੁਹਾਡੇ ਵਰਗੇ ਜਾਂ ਹੋਰ ਬਹੁਤ ਸਾਰਿਆਂ ਦਾ ਵੀ ਸਹਿਯੋਗ ਦੀ ਲੋੜ ਪਊਗੀ।
ਹੂੰ
ਪਹਿਲੀ ਗੱਲ ਹੈ, ਮੈਂ ਉਸੇ ਗੱਲ ਤੇ ਆਉਣਾ, awareness is very much important. ਆਪਾਂ ਅੱਜ ਬੈਠੇ ਗੱਲਬਾਤ ਕਰ ਰਹੇ ਹਾਂ, it will reach to some number of people. ਕੁਝ ਲੋਕਾਂ ਕੋਲੇ ਪਹੁੰਚ ਜੂ, ਕੁਝ ਇੰਡੀਆ ਦੇ ਵਿੱਚ ਪਹੁੰਚ ਜੂ, ਕੁਝ ਫੋਰਨ ਦੇ ਵਿੱਚ ਪਹੁੰਚ ਜੂ। ਕੁਝ ਲੋਕਾਂ ਨੂੰ ਇਹ ਵੀ ਮਨ ਦੇ ਵਿੱਚ ਆ ਸਕਦਾ ਕਿ ਅਸੀਂ ਕੁਝ ਬੱਚਿਆਂ ਨੂੰ ਫੋਰਨ ਤੋਂ ਸਪਾਂਸਰ ਕਰ ਦਈਏ ਕਿ ਸ਼ਾਇਦ ਜੇ ਪੜ੍ਹੇ ਲਿਖੇ ਵਧੀਆ ਬੱਚੇ ਉਹ ਬਣ ਜਾਣ। ਪਲੱਸ ਇੱਕ ਆਪਾਂ ਨੂੰ ਇੱਕ ਸਰਕਲ ਕ੍ਰੀਏਟ ਕਰਨਾ ਪਊਗਾ ਪੋਜ਼ਿਟਿਵ, ਤਾਂ ਇੱਕ ਵਾਈਬ ਕ੍ਰੀਏਟ ਕਰਨੀ ਪਊਗੀ ਵੀ ਇਸ ਤਰੀਕੇ ਦੇ ਨਾਲ ਹੀ ਕਿ ਆਪਾਂ ਬਹੁਤ ਵਧੀਆ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰ ਸਕੇ। ਤੇ ਜਿੱਥੇ ਹੋ ਸਕਦਾ ਕਾਲਜਸ ਦੇ ਵਿੱਚ ਮੈਕਸਿਮਮ ਸੈਮੀਨਾਰਸ ਹੋਣੇ ਚਾਹੀਦੇ ਆ। ਇਹ ਮੈਂ ਐਮ ਰੈਡੀ, ਠੀਕ ਹੈ, to take as much seminars as possible. ਮੈਂ ਹਰ ਮਹੀਨੇ ਦੇ ਵਿੱਚ 10 ਸੈਮੀਨਾਰ ਕਰ ਸਕਦਾ, ਤੁਸੀਂ ਅਰੇਂਜ ਕਰਵਾ ਦਿਓ, I'll do it. Important ਕੀ ਹੈ, ਇੱਕ ਕੋਲੈਬੋਰੇਟਿਵ ਐਫਰਟ ਹੈ।